ਪੰਜਾਬ ਦੇ ਵਿੱਚੋਂ ਵੱਡੀ ਗਿਣਤੀ 'ਚ ਕਿਸਾਨ ਇੱਕ ਵਾਰ ਫੇਰ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕੀਤਾ ਸੀ 13 ਫਰਵਰੀ ਨੂੰ, ਲੇਕਿਨ ਪੰਜਾਬ ਦੇ ਸਾਰੇ ਹੀ ਬਾਰਡਰਾਂ ਦੇ ਉੱਪਰ ਉਹਨਾਂ ਨੂੰ ਰੋਕ ਲਿਆ ਗਿਆ, ਕਿਉਂਕਿ ਉੱਥੇ ਕੰਕਰੀਟ ਦੀਆਂ ਦੀਵਾਰਾਂ ਜਿਹੜੀਆਂ ਬਣਾਈਆਂ ਗਈਆਂ ਨੇ, ਅੱਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਜਿਹਦੇ ਵਿੱਚ ਦਰਜਨਾਂ ਕਿਸਾਨ ਜਿਹੜੇ ਜ਼ਖਮੀ ਹੋਏ ਨੇ। ਕਿਉਂਕਿ ਜਦੋਂ ਪੰਜਾਬ ਦੀ ਹੱਦ ਦੇ ਅੰਦਰ ਆ ਕੇ ਜਿਹੜਾ ਡਰੋਨ ਚੱਲ ਰਿਹਾ ਹਰਿਆਣਾ ਪੁਲਿਸ ਦੀ ਵੱਲੋਂ, ਉਹ ਆ ਕੇ ਅੱਥਰੂ ਗੈਸ ਦੇ ਗੋਲੇ ਸੁੱਟ ਰਿਹਾ ਤੇ ਕਈ ਕਿਸਾਨ ਜ਼ਖਮੀ ਹੋਏ ਨੇ। ਇਸ ਨੂੰ ਲੈ ਕੇ ਹੁਣ ਪੰਜਾਬ ਦੀ ਸਭ ਤੋਂ ਵੱਡੀ ਕਿਸਾਨ ਜਥੇਬੰਦੀ ਹੈ ਜਿਹੜੀ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਤੇ ਹੋਰ ਜਥੇਬੰਦੀਆਂ ਦੀ ਜਿਹੜੀ ਮੀਟਿੰਗ ਹੋਈ ਹੈ ਸਾਂਝੇ ਤੌਰ ਤੇ, ਉਹਨਾਂ ਨੇ ਅੱਜ ਪੂਰੇ ਪੰਜਾਬ ਦੇ ਵਿੱਚ ਰੇਲਾਂ ਰੋਕੀਆਂ ਨੇ ਤੇ ਜਿਹੜੇ ਟੋਲ ਪਲਾਜ਼ਾ ਨੇ ਜਿਹੜੇ ਉਹ ਕਹਿ ਸਕਦੇ ਹਾਂ ਜਾਮ ਕੀਤੇ ਹੋਏ ਨੇ। ਪਰ ਲੇਕਿਨ ਕਈ ਸਵਾਲ ਇੱਥੇ ਇਹ ਖੜੇ ਹੋ ਰਹੇ ਨੇ ਕਿ ਕਿਹੜੀਆਂ ਜਥੇਬੰਦੀਆਂ ਦਿੱਲੀ ਜਾ ਰਹੀਆਂ ਨੇ, ਕਿਉਂ ਉਹਨਾਂ ਤੋਂ ਜਿਹੜਾ ਦਿੱਲੀ ਵੱਲ ਨੂੰ ਕੂਚ ਨਹੀਂ ਕੀਤਾ ਜਾ ਰਿਹਾ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਤੁਸੀਂ ਪਹਿਲਾਂ ਅੰਦੋਲਨ ਲੜਿਆ ਜਦੋਂ 2020 ਦੇ ਵਿੱਚ ਪੂਰੇ ਦੇਸ਼ ਦੀਆਂ ਜਥੇਬੰਦੀਆਂ ਜਿਹੜੀਆਂ ਦਿੱਲੀ ਵੱਲ ਨੂੰ ਕੂਚ ਕੀਤਾ ਤਾਂ ਬਾਰਡਰ ਸੀ ਜਿਹੜੇ ਉਹ ਕੁਝ ਘੰਟਿਆਂ ਵਿੱਚ ਟੁੱਟ ਗਏ ਸੀ, ਪਰ ਲੇਕਿਨ ਇਸ ਵਾਰ ਇਦਾਂ ਨਹੀਂ ਹੋਇਆ। ਇਸ ਵਾਰ 13 ਤਰੀਕ ਤੋਂ ਕਿਸਾਨ ਬੈਠੇ ਨੇ ਤਾਂ ਕਿਸਾਨਾਂ ਲਗਾਤਾਰ ਜ਼ਖਮੀ ਹੋ ਰਹੇ ਨੇ, ਡਰੋਨ ਨਾਲ ਹਮਲੇ ਜਿਹੜੇ ਹੋ ਰਹੇ ਨੇ।
ਦੇਖੋ, ਉਦੋਂ ਦੀਆਂ ਹਾਲਤਾਂ ਤੇ ਉਦੋਂ ਦੇ ਤਰੀਕਾਕਾਰ ਸੀ ਜਿਹੜਾ ਅੰਦੋਲਨ ਲੜਨ ਦਾ, ਉਹ ਐ ਇੱਕਦਮ ਇਹ ਨਹੀਂ ਸੀ ਵੀ ਇੱਕ ਦੋ ਜਥੇਬੰਦੀਆਂ ਤੁਰ ਗਈਆਂ, ਉਹਨਾਂ ਨੇ ਜਾ ਕੇ ਫੈਸਲਾ ਕਰ ਲਿਆ ਦਿੱਲੀ ਜਾਣ ਦਾ ਤੇ ਨਾਕੇ ਤੋੜਨ ਦਾ। ਇਹ ਉਸ ਤਰ੍ਹਾਂ ਦਾ ਅੱਡ ਹੈ, ਇਹ ਉਸ ਤਰ੍ਹਾਂ ਦਾ। ਉਹ ਜਿਹੜਾ ਅੰਦੋਲਨ ਸੀ ਉਦੋਂ ਪਹਿਲਾਂ ਪੰਜਾਬ ਦੀਆਂ ਜਥੇਬੰਦੀਆਂ ਸਾਰੀਆਂ ਇਕੱਠੀਆਂ ਹੋਈਆਂ, ਪੰਜਾਬ ਦੇ ਵਿੱਚ ਮਹੀਨਾ ਅੰਦੋਲਨ ਲੜਿਆ। ਫਿਰ ਦਿੱਲੀ ਦੇ ਵਿੱਚ ਇੱਕ ਮੀਟਿੰਗ ਕਰਕੇ ਭਾਰਤ ਦੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ, ਭਾਰਤ ਬੰਦ, ਉਹਨਾਂ ਨੇ ਭਾਰਤ ਨੂੰ ਚਾਰੇ ਪਾਸੇ ਦਿੱਲੀ ਕੈਪੀਟਲ ਨੂੰ ਘੇਰਨ ਦੀਆਂ ਤਿਆਰੀਆਂ ਕੀਤੀਆਂ। ਫਿਰ 26 ਨਵੰਬਰ ਦਾ ਪ੍ਰੋਗਰਾਮ ਦਿੱਤਾ, ਉਹ ਵੱਡਾ ਸੀ, ਸਾਰੇ ਦੇਸ਼ ਦਾ ਭਾਰਤ ਦਾ ਪ੍ਰੋਗਰਾਮ ਸੀ। ਇਸ ਕਰਕੇ ਇਹ ਤਾਂ ਪੰਜਾਬ ਦੀਆਂ ਜਥੇਬੰਦੀਆਂ ਨੂੰ ਸਾਰਿਆਂ ਨੂੰ ਇਹਨਾਂ ਨੇ ਪੁੱਛਿਆ, ਕਿਸੇ ਨੂੰ ਨਹੀਂ ਪੁੱਛਿਆ।
ਪਰ ਗਿਣਤੀ ਵੱਡੀ ਚ ਕਿਸਾਨ ਪਹੁੰਚੇ ਨੇ, ਨੌਜਵਾਨ ਨੇ, ਭਾਵੇਂ ਸੰਭੂ ਬਾਰਡਰ ਹੋਵੇ, ਭਾਵੇਂ ਖਨੌਰੀ ਬਾਰਡਰ ਹੋਵੇ, ਗਿਣਤੀ ਵੱਡੀ ਹੈ।
ਦੇਖੋ, ਗਿਣਤੀ ਕਿੱਡੀ ਹੈ, ਗਿਣਤੀ ਵੱਡੀ ਹੈ, ਗਿਣਤੀ ਕਿੱਡੀ ਹੈ, ਇਹ ਵੱਡੀ ਕਿੱਡੀ ਥੋੜ੍ਹੀ ਗਿਣਤੀ ਵੱਧ ਗਿਣਤੀ ਦਾ ਮਤਲਬ ਨਹੀਂ ਹੁੰਦਾ। ਤਮਾਸ਼ਗੀਰ ਇਕੱਠ ਬਹੁਤ ਵੱਡੇ ਹੁੰਦੇ ਆ। ਜਿਹੜੇ ਜਿਹੜੇ ਹਿੱਸੇ, ਜਿਹੜੇ ਕੇਡਰ ਡਿਸਪਲਿਨ ਦੇ ਵਿੱਚ ਨਹੀਂ, ਉਹ ਹਮੇਸ਼ਾ ਨੁਕਸਾਨ ਖਾ ਜਾਂਦੇ ਆ। ਇਸ ਕਰਕੇ ਜਦੋਂ ਵੀ ਨਾਕੇ ਲੱਗੇ ਦੀ ਪਤਾ ਸੀ ਵੀ ਨਾਕੇ ਲੱਗੇ ਹੋਏ ਆ, ਪਤਾ ਲੱਗ ਗਿਆ ਸੀ ਨਾਕੇ ਲੱਗੇ, ਨਾਕਿਆਂ ਨੂੰ ਤੋੜਨ ਦੀ ਪਲੇਨ ਸਕੀਮ ਜਥੇਬੰਦਕ ਹੋਣੀ ਚਾਹੀਦੀ ਸੀ। ਦੇਖੋ, ਤਰੀਕਾ ਤਾਂ ਉਹਨਾਂ ਸਾਥੀਆਂ ਦਾ ਆਪਦਾ ਹੈ, ਸਾਨੂੰ ਨਹੀਂ ਪਤਾ ਉਹਨਾਂ ਨੇ ਕਿਵੇਂ ਲਿਖਿਆ ਇਹ, ਪਰ ਉੱਥੇ ਜੋ ਹੋਇਆ ਅਸੀਂ ਤਾਂ ਇੰਨਾ ਹੀ ਕਹਿ ਸਕਦੇ ਹਾਂ ਵੀ ਉਹ ਮਾੜਾ ਹੋਇਆ ਤੇ ਸਰਕਾਰ ਨੇ ਉਹਨਾਂ ਨਾਲ ਇਹ ਧੱਕਾ ਕੀਤਾ ਵੀ ਉੱਥੇ ਨਾਕੇ ਲਾਏ ਨੇ ਜਿਹੜੇ, ਉਹ ਨਾਕੇ ਨਹੀਂ ਲਾਉਣੇ ਚਾਹੀਦੇ। ਜਮਹੂਰੀ ਹੱਕ ਆ, ਉਹਨਾਂ ਦੀਆਂ ਮੰਗਾਂ ਤੇ ਆਪਣੀਆਂ ਮੰਗਾਂ ਜਿਹੜੀਆਂ ਸੰਯੁਕਤ ਮੋਰਚੇ ਦੀਆਂ ਮੰਗਾਂ ਨੇ, ਉਹੀ ਮੰਗਾਂ ਲੈ ਕੇ ਉਹ ਚੱਲੇ ਹੋਏ ਆ।
ਇਸ ਗੱਲ ਨੂੰ ਅਸੀਂ ਐਂ ਸਮਝਦੇ ਹਾਂ ਤਰੀਕੇ।
ਫੌਰੀ ਤੌਰ ਦੇ ਉੱਪਰ ਤੁਸੀਂ ਇੱਕ ਮੀਟਿੰਗ ਜਿਹੜੀ ਜਲੰਧਰ ਦੇ ਵਿੱਚ ਕੱਲ੍ਹ ਸੱਦੀ, ਉਸ ਤੋਂ ਬਾਅਦ ਜਿਹੜਾ ਇਹ ਫੈਸਲਾ ਲਿਆ, ਤਾਂ ਕੀ ਇਹ ਜਿਹੜੇ ਹਮਲੇ ਹੋਏ ਨੇ, ਜਿਹੜੇ ਕਿਸਾਨ ਜ਼ਖਮੀ ਹੋਏ ਨੇ, ਰੋਕਿਆ ਗਿਆ ਇਹਨਾਂ ਨੂੰ ਲੈ ਕੇ?
ਦੇਖੋ, ਫੌਰੀ ਅਸੀਂ ਮੀਟਿੰਗ ਨਹੀਂ ਸੱਦੀ ਜਲੰਧਰ ਦੇ ਵਿੱਚ, ਉਹ ਜਥੇਬੰਦੀਆਂ ਪੰਜਾਬ ਵਾਲੀਆਂ 32 ਜਥੇਬੰਦੀਆਂ ਦੀ ਮੀਟਿੰਗ ਸੀਗੀ ਜਲੰਧਰ ਦੇ ਵਿੱਚ। ਅਸੀਂ ਤਾਂ ਆਪਦੀ ਮੀਟਿੰਗ ਪਹਿਲਾਂ ਕਰਕੇ ਆਪਦਾ ਫੈਸਲਾ ਕਰਕੇ ਉਹਨਾਂ ਜਥੇਬੰਦੀਆਂ ਨੂੰ ਸਿਰਫ ਬੇਨਤੀ ਕਰਨ ਗਏ ਸੀ ਕਿ ਅਸੀਂ ਸਮਝਦੇ ਹਾਂ ਵੀ ਆਪਾਂ ਨੂੰ ਕੱਲ੍ਹ ਨੂੰ ਕੋਈ ਐਕਟਿਵ ਐਕਸ਼ਨ ਕਰਨਾ ਚਾਹੀਦਾ, ਅਸੀਂ ਰੇਲਾਂ ਦਾ ਪ੍ਰੋਗਰਾਮ ਦੇ ਆਏ ਹਾਂ ਅਤੇ ਤੁਹਾਨੂੰ ਵੀ ਇਹ ਕੋਈ ਨਾ ਕੋਈ ਐਕਸ਼ਨ ਪਲਾਨ ਕਰਨਾ ਚਾਹੀਦਾ। ਚਲੋ, ਸਾਡੇ ਸੋਚਣ ਤੋਂ ਬਾਅਦ, ਸਾਡੀ ਬੇਨਤੀ ਤੋਂ ਬਾਅਦ ਉਹਨਾਂ ਦਾ ਸ਼ਾਇਦ ਪਹਿਲਾਂ ਵੀ ਹੋਵੇ, ਕਿਉਂਕਿ ਚੱਲ ਰਹੀ ਸੀ ਗੱਲ ਉਹਨਾਂ ਦੀ ਵੀ ਕੁਛ ਨਾ ਕੁਛ ਕਰਨ ਦੀ, ਅਤੇ ਉਹਨਾਂ ਨੇ ਫੈਸਲਾ ਕਰ ਲਿਆ। ਬਹੁਤ ਚੰਗੀ ਗੱਲ ਹੈ, ਪੋਜ਼ੀਟਿਵ ਫੈਸਲਾ ਹੈ। ਅਤੇ ਇਸ ਤਰ੍ਹਾਂ ਕੋਆਰਡੀਨੇਟ ਦੂਜੇ ਇੱਕ ਦੂਜੇ ਘੋਲ ਦੀ ਇਹ ਸਾਂਝ ਰੱਖਣੀ ਚਾਹੀਦੀ ਹੈ, ਚਾਹੇ ਸਾਡਾ ਕਿਸੇ ਨਾਲ ਬਣਦੀ ਹੈ, ਕਿਸੇ ਨਾਲ ਨਹੀਂ ਬਣਦੀ, ਕੋਈ ਸਾਡੇ ਨਾਲ ਅੱਡ ਹੈ ਚਾਹੇ ਵੱਖ ਹੈ, ਪਰ ਮੁੱਦਿਆਂ ਦੇ ਉੱਤੇ ਸਾਡੀ ਮੁੱਦੇ ਕਿਸਾਨੀ ਦੇ ਹੈ।
ਤੁਸੀਂ ਸਾਂਝ ਦੀ ਗੱਲ ਕਰੀ ਹੈ, ਕਿਉਂਕਿ ਹੁਣ ਸੋਸ਼ਲ ਮੀਡੀਆ ਦੇ ਉੱਪਰ ਕਈ ਚੀਜ਼ਾਂ ਦੇ ਤੁਸੀਂ ਟਰੋਲ ਵੀ ਹੋ ਰਹੇ ਹੋ। ਇੱਕ ਲੋਕ ਕਹਿ ਰਹੇ ਨੇ ਕਿ ਉਗਰਾਹਾਂ ਨਾ ਪਹਿਲਾਂ ਗਏ ਸੀ ਨਾ ਹੁਣ ਨਹੀਂ ਗਏ, ਤਾਂ ਮਤਲਬ ਕਈ ਜਗ੍ਹਾ ਦੇ ਉੱਪਰ ਤੁਹਾਡਾ ਵਿਰੋਧ ਕਰਿਆ। ਮੈਂ ਗੱਲ ਸਮਝਣਾ ਚਾਹੁੰਦਾ ਕਿ ਜਦੋਂ ਇਹ ਜਥੇਬੰਦੀਆਂ ਪੰਜਾਬ ਤੋਂ ਕੂਚ ਕਰਨ ਲਈ ਜਿਹੜੇ ਤਿਆਰੀਆਂ ਸੀ, ਕਿ ਤੁਹਾਡੇ ਨਾਲ ਲੀਡਰਾਂ ਦੀਆਂ ਮੀਟਿੰਗਾਂ ਹੋਈਆਂ ਸੀ, ਤੁਹਾਡੇ ਨਾਲ ਕੋਈ ਬਹਿ ਕੇ ਗੱਲਬਾਤ ਹੋਈ ਕਿ ਆਪਾਂ ਇਕੱਠੇ ਚੱਲਦੇ ਹਾਂ, ਇਕੱਠੇ ਅਟੈਕ ਕਰਾਂਗੇ ਦੁਬਾਰੇ, ਜਾਂ ਇਕੱਠੇ ਆਪਾਂ ਮੰਗਾਂ ਨੂੰ, ਕਿਉਂਕਿ ਮੰਗਾਂ ਸੇਮ ਨੇ?
ਪਹਿਲੀ ਗੱਲ ਤਾਂ ਤੁਸੀਂ ਜਿਹੜੀ ਆਹ ਗੱਲ ਕੱਢ ਲਈ ਵੀ ਉਗਰਾਹਾਂ ਵਾਲੇ ਨਾ ਪਹਿਲਾਂ ਗਏ ਨਾ ਹੁਣ ਗਏ, ਇਹ ਕਿੱਥੋਂ ਲਿਆਂਦੀ?
ਸੋਸ਼ਲ ਮੀਡੀਆ ਚਲਾ ਰਿਹਾ, ਅਸੀਂ ਨਹੀਂ ਕਹਿ ਰਹੇ।
ਸੋਸ਼ਲ ਮੀਡੀਆ ਵਾਲੇ ਤੁਸੀਂ ਹੋ ਨਾ ਸੋਸ਼ਲ ਮੀਡੀਆ ਵਾਲੇ। ਅਸੀਂ ਤਾਂ ਪਹਿਲਾਂ ਵੀ ਗਏ ਹਾਂ ਅਤੇ ਅਸੀਂ ਤਾਂ ਹੁਣ ਵੀ ਜਿੰਨੇ ਪ੍ਰੋਗਰਾਮ ਹੋਏ ਨੇ ਉਹ ਤੋਂ ਬਾਅਦ ਦਿੱਲੀ ਐਕਸ਼ਨ ਕਰਕੇ ਆਏ, 2 ਐਕਸ਼ਨ ਹੋ ਗਏ, 3 ਹੋ ਗਏ। ਅਸੀਂ ਤਾਂ ਜਾਂਦੇ ਹਾਂ ਹਰ ਵਾਰ। ਆ ਸਾਨੂੰ ਇਹ ਕਹਿਣਾ ਕਿਸੇ ਨੇ ਵੀ ਤੁਸੀਂ ਨਹੀਂ ਗਏ, ਅਸੀਂ ਕਿਉਂ ਨਹੀਂ ਗਏ? ਅਸੀਂ ਪਹਿਲੀ ਵਾਰ ਜਿਹੜੇ ਕਹਿੰਦੇ ਵੀ ਤੁਸੀਂ ਨਹੀਂ ਗਏ। ਅਸੀਂ 26 ਤਰੀਕ ਨੂੰ ਸਾਰੇ ਪੰਜਾਬ ਦੀਆਂ ਜਥੇਬੰਦੀਆਂ ਦਾ ਇਹ ਰੋਕਿਆ ਹੋਇਆ ਸੀ ਵੀ ਜਿੱਥੇ ਰੋਕ ਲਿਆ ਉੱਥੇ ਰੁਕਾਂਗੇ। ਇਹਨਾਂ ਨੂੰ ਇਹ ਜਿਹੜੇ ਸੀਗੇ ਜਿਹੜੇ ਜਿਨ੍ਹਾਂ ਨੇ ਹੁੱਲੜਬਾਜ਼ ਜਿਹੜੇ ਕਹਿੰਦੇ ਨੇ ਵੀ ਨਾਕੇ ਤੋੜ ਦਾਂਗੇ, ਇਹਨਾਂ ਨੇ ਨਾਕੇ ਤੋੜ ਕੇ ਸਾਡੇ ਵੀ ਇੱਥੇ ਖਨੌਰੀ ਦੇ ਵਿੱਚ ਵੀ ਹੋਇਆ। ਸਾਡਾ ਤੈਅ ਹੋਇਆ ਸੀ ਵੀ ਨਹੀਂ ਜਾਣਾ, ਇਹ ਕਹਿੰਦੇ ਵੀ ਆਓ ਨਾਕੇ ਤੋੜ ਤੋੜ ਕੇ ਲੰਘਣਾ। ਉਹਨਾਂ ਨੂੰ ਨਹੀਂ ਸਾਂਭੇ ਗਏ, ਅਸੀਂ ਸਾਂਭ ਲਏ। ਸਾਨੂੰ ਗਾਲਾਂ ਮਿਲ ਰਹੀਆਂ ਨੇ, ਅਸੀਂ ਉਹਨਾਂ ਦੇ ਇੱਕ ਜਥੇਬੰਦੀਆਂ ਦਾ ਪ੍ਰੋਗਰਾਮ ਕੀਤੇ ਹੋਏ ਨੂੰ ਅਸੀਂ ਕਾਮਯਾਬ ਕੀਤਾ। ਅਸੀਂ ਨਹੀਂ ਗਏ, ਅਸੀਂ ਗਾਲਾਂ ਵੀ ਝੱਲੀਆਂ, ਸਾਰਾ ਕੁਛ। ਅਸੀਂ ਜਦੋਂ ਉਲੀਕਿਆ ਸੀ, ਜਦੋਂ ਉਹ ਸਾਰੇ ਟੱਪ ਗਏ, ਫਿਰ ਅਗਲੇ ਦਿਨ ਅਸੀਂ ਨੇ ਫੈਸਲਾ ਕਰ ਲਿਆ ਵੀ ਚੱਲ ਹੁਣ ਚੱਲਦੇ ਹਾਂ, ਅਸੀਂ ਗਏ ਹਾਂ। ਇਹ ਕਿੱਥੋਂ ਗੱਲ ਨਿਕਲੇਗੀ ਵੀ ਸੋਸ਼ਲ ਮੀਡੀਆ ਕਹਿੰਦਾ ਵੀ ਤੁਸੀਂ ਨਹੀਂ ਗਏ? ਇਹ ਇਸ ਗੱਲ ਨਾਲ ਸਾਡੀ ਕੋਈ ਸਹਿਮਤੀ ਨਹੀਂ ਹੈ। ਇਹ ਜਿਹੜਾ ਸੋਸ਼ਲ ਮੀਡੀਆ ਕਹਿੰਦਾ, ਫਿਰ ਸਾਡੇ ਕੋਲੇ ਤੁਸੀਂ ਸਾਨੂੰ ਕਿਉਂ ਕਹੀ ਜਾਂਦੇ ਹੋ ਤੁਸੀਂ ਤਾਂ ਘੋਲ ਜਿੱਤ ਕੇ ਆਏ ਹੋ? ਫਿਰ ਤਾਂ ਉਹ ਕਹੋ ਵੀ ਉਹ ਜਿੱਤ ਕੇ ਆਏ ਨੇ, ਅਸੀਂ ਉਹਨਾਂ ਦੇ ਮਗਰ ਗਏ। ਉਹਨਾਂ ਦੇ ਅਸੀਂ ਤਾਂ ਮੇਰੇ ਮਗਰ ਗਏ, ਉਹ ਪਹਿਲਾਂ ਗਏ।
ਨਹੀਂ, ਕਈ ਕਈ ਵਾਰ ਉਗਰਾਹਾਂ ਸਾਹਿਬ ਇੱਦਾਂ ਹੁੰਦਾ ਜਿਵੇਂ ਕਿ ਤੁਹਾਡੀ ਕੇਡਰ ਤੁਹਾਡਾ ਬਹੁਤ ਵੱਡਾ ਪੰਜਾਬ ਦੇ ਵਿੱਚ, ਤੁਸੀਂ ਯੂਪੀ ਦੇ ਵਿੱਚ ਵੀ ਹੋ, ਤੁਸੀਂ ਰਾਜਸਥਾਨ ਦੇ ਵਿੱਚ ਵੀ ਹੋ, ਤਾਂ ਜਿਹੜੇ ਆਮ ਲੋਕ ਨੇ ਉਹਨਾਂ ਨੂੰ ਹੁੰਦਾ, ਜੇ ਅੱਜ ਮੈਂ ਸੋਸ਼ਲ ਮੀਡੀਆ ਤੁਸੀਂ ਵੀ ਦੇਖਦੇ ਹੋਵੋਗੇ, ਜੋ ਵੀਡੀਓ ਦੇਖਦੇ ਹੋ ਤਾਂ ਕੀ ਚੀਜ਼ਾਂ ਚੱਲਦੀਆਂ ਨੇ। ਮੈਂ ਇਹ ਗੱਲ ਕਹਿਣਾ ਵੀ ਤੁਸੀਂ ਇਹ ਸਮਝਾਓ, ਜਿਹੜਾ ਇਹ ਕਿਸਾਨ ਦਿੱਲੀ ਨੂੰ ਗਏ ਨੇ, ਜਿਹੜੇ ਜਥੇਬੰਦੀਆਂ ਗਈਆਂ ਨੇ, ਤੁਹਾਡੇ ਨਾਲ ਇਹਨਾਂ ਨੇ ਮੁਲਾਕਾਤ ਕਰੀ ਸੀ? ਕਿਉਂਕਿ ਉਹ ਲੋਕਾਂ ਨੂੰ ਗੱਲ ਵੀ ਤਾਂ ਕਲੀਅਰ ਹੋਣੀ ਚਾਹੀਦੀ ਹੈ ਨਾ ਕਿ ਤੁਹਾਨੂੰ ਪੁੱਛਿਆ ਗਿਆ ਜਾਂ ਤੁਸੀਂ ਜਵਾਬ ਦਿੱਤਾ ਜਾਂ ਕੀ ਕਰਿਆ।
ਫਿਰ ਸਾਥੀ, ਸਵਾਲ ਕਰਨ ਤੋਂ ਪਹਿਲਾਂ ਸੋਚਿਆ ਕਰੋ ਵੀ ਆਹ ਸਵਾਲ ਮੈਨੂੰ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ। ਤੁਸੀਂ ਚੰਗੀ ਤਰ੍ਹਾਂ ਸਾਡੇ ਨਾਲ ਰਹੇ ਹੋ ਦਿੱਲੀ ਮੋਰਚੇ ਦੇ ਵਿੱਚ, ਦੱਸੋ ਅਸੀਂ ਕਿਹੜੇ ਪ੍ਰੋਗਰਾਮ ਦੇ ਵਿੱਚ ਮਗਰ ਸੀ? ਤੁਸੀਂ ਸਾਨੂੰ ਕਹਿ ਰਹੇ ਹੋ ਵੀ ਤੁਸੀਂ ਪਹਿਲਾਂ ਵੀ ਨਹੀਂ ਗਏ।
ਇਹ ਗੱਲ ਠੀਕ ਨਹੀਂ। ਇਹਨਾਂ ਨੇ ਨਹੀਂ, ਇਹਨਾਂ ਦੀ ਮਰਜ਼ੀ ਹੈ। ਕਿਸੇ ਜਥੇਬੰਦੀ ਨੂੰ ਅਸੀਂ ਕੀ ਕਹਿ ਸਕਦੇ ਹਾਂ ਵੀ ਤੁਸੀਂ ਪ੍ਰੋਗਰਾਮ ਦਿਓ ਕਿ ਨਾ ਦਿਓ। ਤੁਸੀਂ ਨੇ ਪ੍ਰੋਗਰਾਮ ਦੇਣਾ ਹੈ, ਤੁਸੀਂ ਪ੍ਰੋਗਰਾਮ ਦੀ ਮਰਜ਼ੀ ਨਾਲ ਦੇ ਸਕਦੇ ਹੋ ਇਕੱਲੀ ਜਥੇਬੰਦੀ ਨੂੰ। ਹੁਣ ਅਸੀਂ ਨੇ ਰੇਲਾਂ ਰੋਕੀਆਂ ਨੇ, ਅਸੀਂ ਨੇ ਕਿਸੇ ਨੂੰ ਨਹੀਂ ਪੁੱਛਿਆ, ਅਸੀਂ ਆਜ਼ਾਦ ਹਾਂ, ਅਸੀਂ ਨੇ ਐਕਸ਼ਨ ਕਰਤਾ। ਅਸੀਂ ਭਾਰਤ ਬੰਦ ਦਾ ਸੰਯੁਕਤ ਮੋਰਚੇ ਨੇ ਸੱਦਾ ਦਿੱਤਾ ਹੈ। ਸੰਯੁਕਤ ਮੋਰਚੇ ਦੀ ਇੱਕ ਮਤਲਬ ਯੂਨਿਟੀ ਹੈ ਜਥੇਬੰਦੀਆਂ ਦੀ, ਉਹਨਾਂ ਨੇ ਕਿਸੇ ਨੂੰ ਨਹੀਂ ਪੁੱਛਿਆ ਵੀ ਅਸੀਂ ਭਾਰਤ ਬੰਦ ਦਾ ਸੱਦਾ ਦਿੱਤਾ ਹੈ। ਇਹਨਾਂ ਦੀ ਅੱਡ ਜਥੇਬੰਦੀਆਂ ਨੇ, ਇਹਨਾਂ ਨੂੰ ਕੀ ਲੋੜ ਹੈ ਪੁੱਛਣ ਦੀ ਸਾਨੂੰ ਵੀ ਭਾਈ ਵੀ ਅਸੀਂ ਦਿੱਲੀ ਜਾਈਏ ਕਿ ਨਾ ਜਾਈਏ। ਇਹ ਆਜ਼ਾਦ ਨੇ, ਦੇ ਸਕਦੇ ਨੇ ਸੱਦਾ। ਹੁਣ ਸੱਦਾ ਉਹਨਾਂ ਦਾ, ਅਸੀਂ ਸੱਦੀ ਨਾ ਬੁਲਾਈ ਮੈਂ ਲਾੜੇ ਦੀ ਤਾਈ, ਅਸੀਂ ਉਹ ਵਿੱਚ ਜਾ ਵੜੀਏ। ਇਹ ਵਾਰ-ਵਾਰ ਸਵਾਲ ਮੀਡੀਆ ਤੇ ਹੈ ਜੀ, ਸੱਦਾ ਤੁਸੀਂ ਉਹ ਉੱਥੇ ਲਾਠੀ ਚਾਰਜ ਹੋ ਗਿਆ, ਉੱਥੇ ਧੱਕਾ ਹੋ ਗਿਆ, ਤੁਸੀਂ ਕਿਉਂ ਨਹੀਂ ਜਾਂਦੇ? ਇਹ ਸਵਾਲ ਹੀ ਗਲਤ ਹੈ। ਹੁਣ ਕਿਸੇ ਨੇ ਬੁਲਾਏ ਨਹੀਂ, ਚਲਾਏ ਨਹੀਂ, ਲੈਣ ਨਹੀਂ, ਕੋਈ ਦੇਣ ਨਹੀਂ, ਅਸੀਂ ਉਹੀ ਜਾ ਕੇ ਵਿੱਚ ਵੱਜੀਏ ਤੇ ਨਾਲ ਪਿੱਛੋਂ ਜੇ ਨੁਕਸਾਨ ਹੋ ਜੇ, ਲਾਂਭਾ ਇਹ ਕਰਨਾ ਵੀ ਭਾਈ ਤੁਸੀਂ ਆ ਗਏ ਤਾਂ ਨੁਕਸਾਨ ਹੋ ਗਿਆ।
ਅੱਜ ਤੁਹਾਡੇ ਰੇਲ ਰੋਕੋ ਅੰਦੋਲਨ ਦੇ ਨਾਲ ਤੁਸੀਂ 4 ਘੰਟੇ ਰੋਕਿਆ ਗਿਆ, ਕੀ ਹੁਣ 4 ਘੰਟੇ ਦਾ ਰਹੇਗਾ ਜਾਂ ਇਸ ਤੋਂ ਬਾਅਦ ਕੋਈ ਹੋਰ ਤੁਸੀਂ ਆਪਣਾ ਅਲੱਗ ਤੋਂ ਫੈਸਲਾ ਵੀ ਲੈ ਸਕਦੇ ਹੋ ਜੇ ਅਗਰ ਗੱਲਬਾਤ ਸ਼ਾਮ ਤੱਕ ਨਹੀਂ ਬਣਦੀ, ਕਿਉਂਕਿ ਸ਼ਾਮ ਨੂੰ ਕੇਂਦਰ ਦੇ ਮੰਤਰੀ ਦੇ ਨਾਲ ਫਿਰ ਤੋਂ ਜਿਹੜੀ ਮੀਟਿੰਗ ਹੈਗੀ ਆ?
ਦੇਖੋ, ਅੱਜ ਦਾ ਪ੍ਰੋਗਰਾਮ ਜਿਹੜਾ ਹੈ ਅਸੀਂ ਇਹਨੂੰ ਇਸੇ ਤਰ੍ਹਾਂ ਲਾਗੂ ਕਰਾਂਗੇ ਜਿਵੇਂ ਅਸੀਂ ਲਿਖਿਆ। ਇਹ ਤੋਂ ਬਾਅਦ ਕੱਲ੍ਹ ਨੂੰ ਭਾਰਤ ਬੰਦ ਦਾ ਸੱਦਾ ਹੈ, ਪੇਂਡੂ ਬੰਦ ਦਾ, ਭਾਰਤ ਪੇਂਡੂ ਬੰਦ। ਉਹਦੇ ਵਿੱਚ ਅਸੀਂ ਪੂਰੀ ਜੱਜ ਕੇ ਸਾਰੀਆਂ ਜਥੇਬੰਦੀਆਂ ਨੇ ਜਾਣਾ, ਜਿੰਨੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੇ, ਨਾਲ ਟ੍ਰੇਡ ਯੂਨੀਅਨ ਨੇ, ਉਹ ਅਸੀਂ ਲਾਗੂ ਕਰਾਂਗੇ। ਉਹ ਤੋਂ ਬਾਅਦ ਦੇਖਾਂਗੇ ਹਾਲਤ ਦੇ ਮੁਤਾਬਕ ਕੋਈ ਫੈਸਲਾ।
ਬਿਲਕੁਲ। ਇਸ ਤਰ੍ਹਾਂ ਜੋਗਿੰਦਰ ਸਿੰਘ ਉਗਰਾਹਾਂ ਜੀ ਨੇ ਸਾਫ਼ ਤੌਰ ਦੇ ਉੱਪਰ ਕਿਹਾ ਕਿ ਉਹ ਜਦੋਂ ਕਿਸਾਨਾਂ ਦੇ ਉੱਪਰ ਅਤਿਆਚਾਰ ਹੋਇਆ ਉਸ ਨੂੰ ਲੈ ਕੇ ਉਹਨਾਂ ਨੇ ਫੌਰੀ ਤੌਰ ਦੇ ਉੱਪਰ ਫੈਸਲਾ ਲਿਆ ਕਿ ਟ੍ਰੇਨਾਂ ਰੋਕੀਆਂ ਜਾਣ। ਪਰ ਜਿਹੜਾ ਇੱਕ ਸਵਾਲ ਸੀ ਜਿਹੜਾ ਉਹਨਾਂ ਨੇ ਕਿਹਾ ਕਿ ਕਿਉਂਕਿ ਕੁਝ ਸੋਸ਼ਲ ਮੀਡੀਆ ਦੇ ਉੱਪਰ ਇਹ ਚੀਜ਼ਾਂ ਚੱਲ ਰਹੀਆਂ ਸੀ, ਜਦੋਂ ਜੋਗਿੰਦਰ ਉਗਰਾਹਾਂ ਪਹਿਲਾਂ ਜਦੋਂ ਨਵੰਬਰ ਦੇ ਵਿੱਚ ਜਦੋਂ ਉਸ ਸਮੇਂ ਦਿੱਲੀ ਗਏ ਸੀ ਤਾਂ ਇਹ ਸਾਰੀ ਜਥੇਬੰਦੀਆਂ ਦੀ ਇੱਕ ਜਿਹੜੀ ਇਹ ਮੀਟਿੰਗ ਹੋਈ ਸੀ ਕਿ ਜਦੋਂ ਜਿੱਥੇ ਤੱਕ ਨਾਕੇ ਲੱਗਣਗੇ ਉਸ ਤੋਂ ਬਾਅਦ ਇਕੱਠੇ ਨਾਕੇ ਜਿਹੜੇ ਤੋੜੇ ਜਾਣਗੇ। ਪਰ ਕੁਝ ਜਗ੍ਹਾ ਦੇ ਉੱਪਰ ਨਾਕੇ ਪਹਿਲਾਂ ਟੁੱਟੇ ਸੀ, ਪਰ ਉਸ ਤੋਂ ਬਾਅਦ ਜਦੋਂ ਉਹ ਗਏ ਸੀ ਦਿੱਲੀ ਤੋਂ ਬਾਅਦ ਸੰਘਰਸ਼ ਜਿੱਤਿਆ। ਪਰ ਇਸ ਵਾਰ ਉਹਨਾਂ ਦਾ ਕਹਿ ਰਿਹਾ ਸੀ ਕਿ ਸਾਡਾ ਉਹ ਜਥੇਬੰਦੀਆਂ ਦੇ ਨਾਲ ਕੋਈ ਜਿਹੜਾ ਕਿ ਸਾਂਝ ਨਹੀਂ ਹੈਗੀ ਸੀ, ਕਿਉਂਕਿ ਉਹ ਅਲੱਗ ਜਥੇਬੰਦੀਆਂ ਨੇ, ਅਸੀਂ ਆਪਣਾ ਫੈਸਲਾ ਅਲੱਗ ਦਿੰਦੇ ਹਾਂ। ਪਰ ਜਦੋਂ ਅੱਜ ਅਤਿਆਚਾਰ ਹੋਇਆ ਤਾਂ ਅਸੀਂ ਉਹਨਾਂ ਨਾਲ ਖੜ੍ਹੇ ਹਾਂ। ਅੱਜ ਟ੍ਰੇਨਾਂ ਰੋਕੀਆਂ ਨੇ, ਕੱਲ੍ਹ ਨੂੰ ਹੋਰ ਲੋੜ ਪਈ, ਕੱਲ੍ਹ ਨੂੰ ਭਾਰਤ ਬੰਦ ਹੋਏਗਾ, ਅਗਰ ਹੋਰ ਲੋੜ ਪਈ ਤਾਂ ਅਸੀਂ ਉਹਨਾਂ ਨਾਲ ਖੜਾਂਗੇ। ਪਰ ਉਹਨਾਂ ਨੇ ਕਿਹਾ ਕਿ ਜਿਹੜੀਆਂ ਮੰਗਾਂ ਨੇ, ਇਹ ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਜਾ ਰਹੇ ਨੇ, ਉਹਦੇ ਉੱਪਰ ਹਰਿਆਣਾ ਸਰਕਾਰ ਵੱਲੋਂ, ਕੇਂਦਰ ਸਰਕਾਰ ਵੱਲੋਂ ਜੋ ਅਤਿਆਚਾਰ ਕਿਸਾਨਾਂ ਦੇ ਉੱਪਰ ਕੀਤਾ, ਉਹਨਾਂ ਨੇ ਇਸ ਦੀ ਨਿੰਦਾ ਕੀਤੀ ਹੈ। ਵਿੱਕੀ ਵੱਲੋਂ Punjab Tak, ਸੰਗਰੂਰ।